ਆਊਗੀ ਇਧਰੋਂ, ਐ ਨੂੰ ਜਾਊਗੀ ਜੈਸਰ ਵੱਲ ਨੂੰ, ਇਧਰੋਂ ਆਊਗੀ। ਸਮਰ ਚੜ ਜਾ ਤੂੰ ਵੀ।
ਵਧੀਆ ਲੜ ਜੂਗਾ।
ਸਰਬੱਤਾ ਜਾ ਰਿਹਾ ਅੱਜ ਨਾਨਕੇ। ਸਰਬੱਤੇ ਜਾਣਾ ਆ? ਰੱਖਦੇ ਆ, ਰੱਖਦੇ, ਇਹਨੂੰ ਨਹੀਂ ਜਾਣਾ। ਇਹ ਕੀ ਕਰਨਾ ਪੁੱਤ ਉੱਥੇ? ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਅੱਜ ਗਰਮੀ ਕਾਫੀ ਹੈ। ਅੱਜ ਜਿਹੜਾ ਸਮਰ ਹੋਣੀ ਸਾਜ਼ ਵਜਾਈ ਜਾਂਦੇ ਆ, ਸੋਨੂੰ ਵੀ ਆਇਆ ਸੀ ਇਧਰ। ਸਮਰ ਹੋਣੀ ਸਾਜ਼ ਵਜਾ ਰਹੇ ਆ, ਅੰਦਰ ਬੈਠੇ ਅੰਦਰ ਬੈਠੇ ਆਪਦੀ ਮਸਤੀ ਵਿੱਚ ਸਾਜ਼ ਵਜਾ ਰਹੇ ਆ। ਵਜਾਓ ਵੀ। ਟਿੰਡੇ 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 ਟਿੰਡੇ। ਸਰਬੱਤਾ ਜਾ ਰਿਹਾ ਅੱਜ ਨਾਨਕੇ। ਸਰਬੱਤੇ ਜਾਣਾ ਆ? ਰੱਖਦੇ ਆ, ਰੱਖਦੇ, ਇਹਨੂੰ ਨਹੀਂ ਜਾਣਾ। ਇਹ ਕੀ ਕਰਨਾ ਪੁੱਤ ਉੱਥੇ? ਤੂੰ ਤਾਂ ਨਹੀਂ ਜਾਣਾ? ਗਲਾਸ ਪਾਣੀ ਡੋਲ ਗਿਆ, ਚੱਕ। ਤੂੰ ਤਾਂ ਨਹੀਂ ਜਾਣਾ?
ਸਮਾਨ ਆਪਣਾ।
ਇੱਕ ਤੇਰੀ ਹੈ, ਦੋ ਤੇਰੇ ਪਾਪਾ ਦੀ।
ਮਾਮੂ ਕੋਲ ਜਾਣਾ?
ਹੂੰ ਹੂੰ
ਇੱਥੇ ਨਹੀਂ ਰਹਿਣਾ?
ਰੱਖੜੀ ਬਣ ਕੇ ਆਉਂਗਾ।
ਹੈ?
ਰੱਖੜੀ।
ਸਮਰ ਘਰੇ ਹੀ ਹੈ, ਸਰਬੱਤਾ ਚੱਲਿਆ।
ਹੈ। ਹੂੰ।
ਬਾਏ, ਮੈਂ ਚਲੋ।
ਕੀ ਸਮਾਨ ਹੈ?
ਆਈ ਹੈ ਬਸ ਇੱਕ ਪਰਸ।
ਬੈਗ ਹੀ ਹੈ ਫਿਰ, ਬੈਗ ਤੇ ਜਾਓ ਸਕੂਟਰੀ ਤੇ।
ਚੱਲੋ ਫਿਰ, ਚੱਲੋ, ਲੈ ਚੱਲੋ, ਸਕੂਟਰੀ ਲੈ ਚੱਲੋ।
ਸਕੂਟਰੀ ਤੇ ਜਾਣਾ?
ਨਹੀਂ, ਦੋ ਜਣੇ ਨੇ ਭਰ ਦੇ ਸਕਦੀ ਹੋ, ਐਵੇਂ ਤਾਂ ਟੁੱਟ ਜੂਗੀ।
ਤੂੰ ਮੂਹਰੇ ਬਹਿ ਜੀ ਨਾ, ਕੁੱਕੜ ਜਾ ਬਣ ਕੇ।
ਮੂਹਰੇ ਜਗ੍ਹਾ ਹੀ ਨਹੀਂ ਮਿਲਦੀ ਬਹਿਣ ਦੀ।
ਤੂੰ ਤੇ ਨਹੀਂ ਜਾਣਾ ਸਮਰ?
ਦੂਆ।
ਹੈ ਘਰੇ ਹੀ ਹੈ ਤੂੰ ਤਾਂ।
ਨਹੀਂ ਤਾਂ ਪਾਪਾ ਪਹਿਲੇ ਬਹਿ ਜਾਣਗੇ।
ਜਾਣਾ ਆਏ ਕਹਿੰਦਾ ਸੀ
ਮੰਡੀ ਤੇ ਜਾਣਾ।
ਕਿੱਥੇ?
ਨਾਲ।
ਨਾਲ ਕਿੱਥੇ?
ਮੰਡੀ।
ਉੱਥੇ ਕਹਿੰਦਾ ਸੀ ਜਾਣਾ।
ਉੱਥੇ ਨਹੀਂ ਜਾਣਾ, ਮੰਡੀ ਜਾਣਾ।
ਜਦੋਂ ਮੈਂ ਤਿਆਰ ਹੁੰਦੀ ਸੀ ਉਦੋਂ ਕਹਿੰਦਾ ਨਹੀਂ ਮੈਂ ਵੀ ਜਾਣਾ ਮੰਮੀ।
ਸੋ ਗੁਰਮੁਖ ਪਿਆਰਿਓ, ਸਰਬੱਤ ਜਾ ਰਹੀ ਹੈ ਅੱਜ ਨਾਨਕੇ ਆਪਦੀ ਮੰਮਾ ਨਾਲ। ਸਮਰ ਘਰੇ ਆ, ਮੈਂ ਤੇ ਸਮਰ ਘਰੇ ਆ। ਸਰਬੱਤ ਤੇ ਉਹਦੀ ਮੰਮਾ ਜਾ ਰਹੇ ਅੱਜ ਸਟੇਸ਼ਨ ਤੇ ਛੱਡਣ ਜਾ ਰਹੇ ਆ। ਹੁਣ ਨਾਲ ਵਲੌਗ ਬਣਾਉਂਦੇ ਆ। ਗੱਡੀ ਸਟਾਰਟ ਕਰਕੇ ਕਰ ਦੇ।
ਟਾਈਮ ਹੋ ਗਿਆ, ਚਾਲੀ ਮਿੰਟ ਹੋ ਗਏ ਆ, ਸਾਢੇ ਚਾਰ ਗੱਡੀ ਆ ਜਾਂਦੀ ਹੈ।
ਜਲਦੀ ਚੱਲੋ ਤੇ
ਰੱਖੜੀਆਂ ਲੈਣੀਆਂ, ਮਠਿਆਈ ਲੈਣੀ ਸੀ।
ਪੁੱਛੀ
ਹੈ
ਕੁਛ ਨਹੀਂ।
ਚਲਾ ਲੇਗਾ ਕਿ ਚਲਾ ਲੇਗਾ ਸਮਰ ਗੱਡੀ?
ਗੱਡੀ ਚਲਾ ਲਿਆਂਗੇ।
ਪਹਿਲਾਂ ਸਾਫ਼ ਕਰ ਇਹਨੂੰ, ਸ਼ੀਸ਼ਾ ਸਾਫ਼ ਕਰ ਇਹਦਾ।
ਕੁੜੀਆਂ ਨੂੰ ਪੈਰ ਲੱਗ
ਪੈਰ ਨਹੀਂ ਹੱਥ ਲਾਉਂਦੇ ਹੁੰਦੇ, ਉਵੇਂ ਹੀ ਮਿਲ ਲਿਆ ਕਰ।
ਐਵੇਂ ਨਹੀਂ ਹੁੰਦਾ।
Whispering pines, sing me your tune. Caught in the rhythm, the stars and the moon. Teach me the language of rustling leaves. Story.
Amar ਨੇ ਆਉਂਦੇ ਨੇ ਲੈ ਲਈ ਦਾਲ।
ਜਾਣਾ ਤਾਂ ਹੈ ਨਹੀਂਗਾ ਇੱਥੇ, ਵੱਟਾ ਪੂਰਾ ਕਰ ਦੂੰ।
ਇਹਦੀ ਤੁਸੀਂ ਲੈ ਲਾ, ਤੈਨੂੰ ਮਿਰਚਾਂ ਲੱਗਦੀਆਂ, ਤੂੰ ਖਾਂਦੀ ਤਾਂ ਹੈ ਨਹੀਂ।
ਲੈ ਖਾ ਲਾ। ਦਸ ਰੁਪਏ ਦੇ ਲੈਣਾ।
ਇਧਰੋਂ ਟ੍ਰੇਨ ਟ੍ਰੇਨ ਆਉਣ ਵਾਲੀ, ਹੁਣ ਟ੍ਰੇਨ ਆਊਗੀ ਇਧਰੋਂ, ਐ ਨੂੰ ਜਾਊਗੀ ਜੈਸਰ ਵੱਲ ਨੂੰ, ਇਧਰੋਂ ਆਊਗੀ।
ਦਸ ਰੁਪਏ ਦੀ।
ਜਿੰਨੀ ਵੀਡੀਓ ਆਉਂਦੀ ਹੈ।
ਸਮਰ ਚੜ੍ਹ ਜਾ ਤੂੰ ਵੀ।
ਸਹੀ ਗੱਲ ਲੜ ਜੂਗਾ।
ਸੋ ਗੁਰਮੁਖ ਪਿਆਰਿਓ, ਸਰਬੱਤ ਹੁਣਾਂ ਨੂੰ ਚੜਾਤਾ ਟ੍ਰੇਨ। ਸਰਬੱਤ ਨਹੀਂ ਚੜ੍ਹ ਕੇ ਟ੍ਰੇਨ ਤੇ ਉਹ ਗਏ ਨਾਨਕੇ। ਹੁਣ ਅਸੀਂ ਵਾਪਸ ਜਾ ਰਹੇ ਹਾਂ ਘਰ। ਘਰ ਜਾ ਕੇ ਇਸ਼ਨਾਨ ਪਾਨ ਕਰਦੇ ਹਾਂ, ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ। ਤੇ ਸਰਬੱਤ ਗਿਆ ਨਾਨਕੇ, ਸਮਰ ਇੱਥੇ ਆ। ਸਮਰ ਘਰੇ ਆ। ਸਮਰ ਤੂੰ ਨਹੀਂ ਜਾਣਾ ਸੀ ਕਾਹਤੋਂ?
ਦਵਾ ਨਾ ਕਰ।
ਹਾਂ, ਸਾਡਾ ਕੱਲ ਨੂੰ ਦੀਵਾਨ ਹੈ, ਇਸ ਕਰਕੇ ਸਮਰ ਕਹਿੰਦਾ ਮੈਂ ਨਹੀਂ ਜਾਣਾ ਨਾਨਕੇ। ਘੜੀ 'ਚ ਸੈੱਲ ਪਾਇਆ, ਘੜੀ ਖੜ ਗਈ ਸੀ, ਹੁਣ ਸੈੱਲ ਪਾਇਆ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾ ਆਏ ਆ ਤੇ ਪਾਠ ਕਰਿਆ ਏ, ਮੰਡੀ ਜਾਏ, ਸਟੇਸ਼ਨ ਤੇ ਜਾਏ, ਗੁਰਦੁਆਰਾ ਸਾਹਿਬ ਜਾਏ, ਘੜੀ ਦਾ ਸੈੱਲ ਬਦਲਤਾ। ਹੁਣ ਪ੍ਰਸ਼ਾਦਾ ਛਕਣ ਲੱਗੇ ਆ ਜੀ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ, ਛੋਲਿਆਂ ਦੀ ਸਬਜ਼ੀ ਸਲਾਦ ਨਾਲ। ਸਮਰ ਵੀ ਤਿਆਰ ਹੈ, ਸਮਰ ਦਾ ਪ੍ਰਸ਼ਾਦਾ। ਟਾਈਮ ਹੋ ਗਿਆ ਅੱਠ ਵੱਜ ਗਏ। ਸੋ ਆਜੋ ਛਕੀਏ ਸਾਰੇ ਜਣੇ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਅੱਜ ਸਿਮਰ ਕੱਲਾ ਰਹਿ ਗਿਆ, ਸਰਬੱਤ ਗਈ ਹੈ ਨਾਨਕੇ। ਸੋ ਮਿਲਦੇ ਹਾਂ ਕੱਲ੍ਹ ਨੂੰ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ? ਹਾਂ, ਕਿਹਨੂੰ ਭੌਂਕਦਾ? ਓਏ ਨਾ ਨਾ, ਖੜਾ ਹੁੰਦਾ ਯਾਰ, ਕੀ ਹੁੰਦਾ ਗੋਰੇ? ਓਏ ਮੇਰਾ ਗੋਰੂ, ਓਏ ਹੋਏ ਓਏ ਹੋਏ।